ਕੁਝ ਦਿਨ ਪਹਿਲਾਂ ਮੈਂ ਪਹਿਲਾਂ ਵੀ ਤੁਹਾਡੇ ਅੱਗੇ ਗੱਲ ਰੱਖੀ ਸੀ ਕਿ ਜੋ sultanpur lodhi gurdwara ਸਾਹਿਬ, ਬੇਰ ਸਾਹਿਬ ਅੱਗੇ ਅਕਾਲ ਬੁੰਗਾ ਗੁਰਦੁਆਰਾ ਸਾਹਿਬ 'ਚ ਜੋ ਉੱਥੇ ਭਗਵੰਤ ਮਾਨ ਦੇ ਇਸ਼ਾਰੇ ਤੇ ਔਰ ਜਿਸ ਸਕੂਲ 'ਚ ਉਹਨਾਂ ਦੇ ਭੈਣ ਜੀ ਮਨਪ੍ਰੀਤ ਕੌਰ ਤੇ ਉਹਨਾਂ ਦੇ ਧਰਮ ਪਤਨੀ ਜੀ ਡਾਕਟਰ ਗੁਰਪ੍ਰੀਤ ਕੌਰ ਜੀ ਦਾ ਆਣਾ ਜਾਣਾ ਵੀ ਬੜਾ ਹੈ ਔਰ ਮਨਪ੍ਰੀਤ ਕੌਰ ਜੀ ਉੱਥੇ ਸਰਵਿਸ ਵੀ ਨਿਭਾਉਂਦੇ ਰਹੇ ਆ। ਮੈਨੂੰ ਲੱਗਦਾ ਹੁਣ ਜੋ ਉਹਨਾਂ ਨੇ ਕਬਜ਼ਾ ਬਾਬਾ ਬਲਬੀਰ ਸਿੰਘ ਹੋਰਾਂ ਨੂੰ ਦਿਵਾਉਣ ਦਾ ਜਿਹੜਾ ਕੰਮ ਕੀਤਾ ਔਰ ਜੋ ਪੁਲਿਸ ਦੀ ਕਾਰਵਾਈ ਰਹੀ ਆ ਉੱਥੇ, ਉਹਦੇ ਨਾਲ ਉਹਨਾਂ ਨੂੰ ਪ੍ਰਮੋਸ਼ਨ ਵੀ ਮਿਲੀ ਹੋਣੀ ਔਰ ਸਰਕਾਰ ਦੀ ਤੇ ਪ੍ਰਸ਼ਾਸਨ ਦੀ ਕਿਸ ਤਰੀਕੇ ਦੀ ਮਿਲੀ ਭੁਗਤ ਹੈ, ਮੈਂ ਉਸ ਦਿਨ ਵੀ ਜ਼ਿਕਰ ਕੀਤਾ ਸੀ ਕਿ ਕੋਈ ਲਾਅ ਐਂਡ ਆਰਡਰ ਪ੍ਰੋਬਲਮ ਨਹੀਂ ਸੀ ਉੱਥੇ। ਅੰਮ੍ਰਿਤ ਵੇਲਾ ਗੁਰਸਿੱਖਾਂ ਵਾਸਤੇ ਉਹਦੀ ਬੜੀ ਅਹਿਮੀਅਤ ਹੁੰਦੀ ਆ। ਜਦੋਂ ਨਿਤਨੇਮ ਚੱਲਦਾ ਹੋਵੇ, ਅਖੰਡ ਪਾਠ ਸਾਹਿਬ ਦੇ ਜਾਪ ਚੱਲਦੇ ਹੋਣ, ਕਿਸ ਤਰੀਕੇ ਨਾਲ ਉੱਥੇ ਫਾਇਰਿੰਗ ਹੋਈ, ਕਿਵੇਂ ਬੂਟ ਪਾ ਕੇ ਪੁਲਿਸ ਦਾਖਲ ਹੋਈ। ਇੱਕ ਪੱਤਰਕਾਰ ਵੀਰ ਚਰਨਜੀਤ ਸਿੰਘ ਢਿੱਲੋਂ ਜੀ ਦੀਆਂ ਸੱਟਾਂ ਵੀ ਲੱਗੀਆਂ, ਉਹਦਾ ਫੋਨ ਵੀ ਤੋੜਤਾ, ਕੈਮਰਾ ਵੀ ਤੋੜਤਾ, ਸਿਰਫ ਇਸ ਲਈ ਕਿ ਅਸਲੀਅਤ ਸਾਹਮਣੇ ਨਾ ਆ ਸਕੇ। ਔਰ ਜਦੋਂ ਫਾਇਰਿੰਗ ਹੁੰਦੀ ਸੀ, ਜਦੋਂ ਇੱਕ ਬੰਦਾ ਰਿਕਾਰਡ ਕਰਦਾ ਸੀ, ਪੁਲਿਸ ਕਿਵੇਂ ਉਹਦੇ ਸਾਹਮਣੇ ਆ ਕੇ ਖਲੋਂਦੀ ਸੀ, ਸ਼ੀਲਡ ਕਰਦੀ ਸੀ। ਇਹ ਸਾਰੀਆਂ ਗੱਲਾਂ ਮੈਂ ਲਾਸਟ ਟਾਈਮ ਤੁਹਾਨੂੰ ਵਿਖਾਈਆਂ। ਮਗਰ ਸਰਕਾਰ ਦੀ ਮਿਲੀ ਭੁਗਤ ਕਿਸ ਤਰੀਕੇ ਦੀ, ਅੱਜ ਮੈਂ ਇੱਕ ਹੋਰ ਇਨਸੀਡੈਂਟ ਤੁਹਾਡੇ ਸਾਹਮਣੇ ਲਿਆ ਰਿਹਾ। ਇਹ ਸਰਦਾਰ ਬਲਵਿੰਦਰ ਸਿੰਘ ਜੀ ਨੇ ਤੇ ਇਹ ਉਹਨਾਂ ਦੇ ਧਰਮ ਪਤਨੀ ਮਾਤਾ ਹਰਜੀਤ ਕੌਰ ਜੀ ਨੇ। ਇਹਨਾਂ ਦੇ ਘਰ 'ਚ ਇਹਨਾਂ ਦੀ ਬੇਟੀ ਦਾ ਵਿਆਹ ਸਮਾਗਮ ਰੱਖਿਆ, ਕੱਲ ਸ਼ਗਨ ਹੈ ਤੇ 1 ਤਰੀਕ ਨੂੰ ਵਿਆਹ ਆ, ਉਹਦਾ ਕਾਰਡ ਹੈ। ਔਰ ਮੈਂ ਇਹ ਤਾਂ ਤੁਹਾਨੂੰ ਇੱਕ ਹੋਰ ਵੀ ਇਹਨਾਂ ਦਾ ਪਿਛੋਕੜ ਦੱਸਦਾ, ਕਿੱਲੇ ਦੀ ਵਾਹੀ ਕਰਦੇ ਜੀ, ਮਿਹਨਤਕਸ਼ ਲੋਕ ਨੇ, ਇੱਕ ਆਪਦੀ ਨਿੱਕੀ ਜਿਹੀ ਦੁਕਾਨ ਕਰਦੇ ਆ, ਮਗਰ ਸਰਕਾਰ ਦਾ ਰਵੱਈਆ ਵੇਖ ਲਓ ਆਪ ਲੋਕਾਂ ਪ੍ਰਤੀ। ਆਮ ਆਦਮੀ ਕਹਿੰਦੀ ਹੈ ਨਾ, ਆਮ ਆਦਮੀ ਪਾਰਟੀ ਆਪਦੇ ਆਪਦੇ ਖਾਸ ਆਦਮੀ ਦੀ ਮਦਦ ਕਰਦੀ ਹੈ, ਕਿ ਇਹ ਤਾਂ ਆਮ ਆਦਮੀ ਬੈਠੇ ਇੱਥੇ, ਇਹਨਾਂ ਦੇ ਮੁੰਡੇ ਨੂੰ, ਆਹ ਉਹਦੀ ਫੋਟੋ ਆ, ਗੁਰਸਿੱਖ ਅੰਮ੍ਰਿਤਧਾਰੀ। ਇਹਦੀ ਗਲਤੀ ਕੀ? ਇਹਦੀ ਉਮਰ ਹੋਣੀ ਜੀ 22 23 ਸਾਲ, 22 ਸਾਲ ਇਹਦੀ ਉਮਰ ਹੈ, ਕਿਉਂਕਿ ਇਹ ਗੁਰੂ ਦਾ ਬਾਣਾ ਪਾਉਂਦਾ, ਇਹ ਗੁਰੂ ਦੇ ਬਾਣੇ 'ਚ ਰਹਿੰਦਾ, ਗੁਰੂ ਸਾਹਿਬ ਦਾ ਸਤਿਕਾਰ ਕਰਨ ਵਾਲਾ ਅੰਮ੍ਰਿਤਧਾਰੀ ਸਿੰਘ ਹੈ। ਮਗਰ ਸਰਕਾਰ ਦੀ ਗੁਰੂ ਘਰ ਪ੍ਰਤੀ ਕੀ ਸੋਚ ਹੈ, ਉਹ ਤਾਂ ਉਸ ਦਿਨ ਹੀ ਜੱਗ ਜ਼ਾਹਰ ਹੋ ਗਈ ਸੀ ਜਦੋਂ ਪੁਲਿਸ ਨੂੰ ਉੱਥੇ ਜਾ ਕੇ ਕਬਜ਼ਾ ਲੈਣ ਦੀ ਲੋੜ ਪੈ ਗਈ। ਮੈਂ ਭੈਣ ਜੀ ਮਨਪ੍ਰੀਤ ਕੌਰ ਜੀ ਨੂੰ ਪੁੱਛਣਾ ਚਾਹੁੰਦਾ ਕਿ ਤੁਹਾਡੇ ਕਲੇਜੇ ਠੰਡ ਪੈ ਗਈ ਹੋਣੀ, ਉਹਨੂੰ ਕਬਜ਼ਾ ਲੈ ਲਿਆ। ਕਬਜ਼ਾ ਵੇਖੋ ਐਤਕੀ ਮੁੱਖ ਮੰਤਰੀ ਆਪ ਕਰਾ ਰਿਹਾ ਔਰ ਗੁਰਸਿੱਖਾਂ ਨੂੰ ਜਿਹੜੇ ਉੱਥੇ ਮੌਕੇ ਤੇ ਮੌਜੂਦ ਵੀ ਨਹੀਂ, ਜਿਨ੍ਹਾਂ ਦੇ ਘਰਾਂ 'ਚ ਵਿਆਹ ਦੇ ਪ੍ਰੋਗਰਾਮ ਚੱਲਦੇ ਹੋਣ, ਮਿਹਨਤ ਵਾਲੇ ਹੋਣ, ਦਿਹਾੜੀ ਕਰਨ ਵਾਲੇ ਹੋਣ, ਮਿਹਨਤ ਕਰਨ ਵਾਲੇ ਹੋਣ, ਆਏ ਅਖੰਡ ਪਾਠੀ ਸਿੰਘ ਆ ਜਿਹਨੂੰ ਝੂਠੇ ਪਰਚੇ 'ਚ ਉੱਥੇ ਫਸਾਤਾ ਗਿਆ। ਹੁਣ ਮੈਂ ਵੀਡੀਓ ਤੁਹਾਡੇ ਨਾਲ ਸਾਂਝੀ ਕਰ ਰਿਹਾ ਕਿ ਇਹ FIR 'ਚ, ਇਹ FIR ਦੀ ਜੇ ਤੁਸੀਂ ਭਾਸ਼ਾ ਪੜ੍ਹੋ ਨਾ, ਜਮਾ ਪੁਲਿਸ ਵਾਲੇ ਵਾਲੀਆਂ ਜਿਹੜੀ ਭਾਸ਼ਾ ਹੁੰਦੀ ਉਹ ਲਿਖੀ ਹੋਈ ਹੈ, ਇਹ 'ਚ ਸਪਸ਼ਟ ਹੀ ਹੁੰਦਾ ਜਿਵੇਂ SSP ਸਾਹਿਬ ਨੇ ਜਾਂ ਥਾਣੇਦਾਰ ਸਾਹਿਬ ਨੇ ਆਪ ਬਹਿ ਕੇ ਦਰਜ ਹੋਈ, ਬਿਲਕੁਲ ditto language of a police officer। ਹੁਣ ਮੈਂ ਤੁਹਾਨੂੰ CCTV footage ਵਿਖਾ ਰਿਹਾ, ਆਹ ਸਟਿਲ ਫੋਟੋ ਨੇ, ਆਹ ਪਹਿਲੀ ਫੋਟੋ ਹੈ ਜਿਹ 'ਚ ਆਪ ਉਹਦੇ 'ਚ ਦਿਖਾ ਦੇ ਕੰਪਿਊਟਰ 'ਚ, ਗੁਰਪ੍ਰੀਤ ਸਿੰਘ ਇਹਨਾਂ ਦਾ ਲੜਕਾ, ਇਹ ਉਸ ਦਿਨ ਜਿਸ ਦਿਨ ਦਾ ਇਹ ਸਾਰਾ ਵਾਕਿਆ, ਉੱਥੇ ਦੇ ਸ੍ਰੀ ਹਰਿਮੰਦਰ ਸਾਹਿਬ ਦਾਖਲ ਹੁੰਦੇ ਆ ਔਰ ਨਾਲ ਉਹਨਾਂ ਦੇ ਆ ਦੂਜੇ ਸਿੰਘ ਦੇ ਕੀ ਨਾਮ ਸੀ, ਦੋ ਸਿੰਘ ਹੋਰ, ਬਘੇਲ ਸਿੰਘ ਤੇ ਨਿਸ਼ਾਨ ਸਿੰਘ ਤੇ ਬਘੇਲ ਸਿੰਘ, ਉਹਨਾਂ ਨੂੰ ਵੀ ਪਰਚੇ 'ਚ ਦੇ ਦਿੱਤਾ, ਮੁੜ ਕੇ ਉਹਨਾਂ ਦੇ ਨਾਂ ਪਾਤੇ ਆ। ਔਰ ਉਹ ਸਾਰੇ ਤਾਂ ਉਸ ਦਿਨ ਦਰਬਾਰ ਸਾਹਿਬ ਸਨ ਔਰ ਦਰਬਾਰ ਸਾਹਿਬ ਜਦੋਂ 4-5 ਘੰਟੇ ਰਹੇ, ਜਿੰਨੇ ਵਜੇ ਉਹ ਐਂਟਰ ਹੁੰਦੇ ਆ ਤੇ ਜਿੰਨੇ ਵਜੇ ਉਹ ਬਾਹਰ ਆਉਂਦੇ ਆ, ਉਹ CCTV ਮੈਂ ਤੁਹਾਨੂੰ ਆ ਵਿਖਾਉਣ ਲੱਗਿਆ ਜਿਹਦੇ ਨਾਲ ਤੁਹਾਨੂੰ ਸਪਸ਼ਟ ਹੋ ਜੂਗੀ। ਆ ਆ ਰਿਹਾ ਜੀ ਗੁਰਪ੍ਰੀਤ ਸਿੰਘ,
ਗੁਰਪ੍ਰੀਤ ਸਿੰਘ ਤੇ ਨਿਸ਼ਾਨ ਸਿੰਘ,
ਨਾਲ ਨਿਸ਼ਾਨ ਸਿੰਘ। ਕਿੰਨੇ ਵਜੇ ਦਾ ਟਾਈਮ ਹੈ ਜੀ?
ਇਹ ਸ਼ਾਮ ਦਾ ਜੀ 17
ਇਹ ਤੁਹਾਨੂੰ ਐਗਜ਼ੈਕਟ ਇਹਦੇ 'ਚ ਸਾਰੀ ਟਾਈਮਿੰਗ ਆਈ ਜਾਣੀ ਜੀ, ਉਹ CCTV ਦੀ ਫੁਟੇਜ ਹੈ।
5:30।
3 ਵਜੇ ਦਾ ਪਹਿਲਾਂ ਐਂਟਰ ਹੁੰਦਾ, ਸ਼ਾਮ ਨੂੰ ਤਾਂ 6 ਵਜੇ ਨਿਕਲਦੇ ਉੱਥੋਂ। ਹਾਂਜੀ, ਆ 17:34 ਤੇ ਨਿਕਲਣ ਵੇਲੇ ਦਾ ਵੀ ਸਾਰਾ ਸਮਾਂ, ਫਿਰ ਬਾਹਰ ਨਿਕਲਦੇ ਨਹੀਂ।
17:34 ਦੇ ਐਂਟਰ ਹੋ ਗਏ।
ਆ ਫੋਟੋ ਵਿਖਾ, ਚਲਾ ਦੇ ਇਹਨੂੰ, ਦਿਖਾ ਦੇ ਕਰੀ।
ਇਹ ਐਂਟਰ ਹੁੰਦੇ ਨੇ।
ਆ ਐਂਟਰ ਹੁੰਦਿਆਂ ਦੀ ਆ ਜੀ, ਆ ਵੀ ਉੱਥੇ ਆ ਦੂਜੀ ਦਿਖਾਈ ਆ। ਇਹਨਾਂ ਦੇ ਘਰ ਅੱਜ ਉੱਥੇ ਸ਼ਗਨ ਦੀ ਤਿਆਰੀ ਹੋ ਰਹੀ ਆ। 20 ਤਰੀਕ ਨੂੰ ਸੁਖਮਨੀ ਸਾਹਿਬ ਦੇ ਪਾਠ ਹੋਈ ਸੀ ਜੀ ਘਰੇ, ਔਰ 21 ਤਰੀਕ ਨੂੰ ਆ ਬਾਹਰ ਖੜੇ ਜੀ, ਜਿੱਥੇ ਗੁਰੂ ਘਰ ਦੇ ਜਿੱਥੋਂ ਮੇਨ ਅੱਗੇ ਆਪਾਂ ਐਂਟਰ ਕਰਦੇ ਨਾ ਜੀ ਦਰਬਾਰ ਸਾਹਿਬ, ਉਸ ਪਾਸੇ ਦੀ ਕਿ ਦੂਜੇ ਪਾਸੇ?
ਹਾਂਜੀ ਹਾਂਜੀ, ਨਹੀਂ, ਬਾਹਰ ਨਿਕਲਦੇ ਜਦੋਂ ਮੇਨ ਤੋਂ।
ਬਾਹਰ ਨਿਕਲਦੇ ਆ ਦੀ ਤਿੰਨੇ ਜਣੇ ਖੜੇ ਆ ਉੱਥੇ, ਉਹਨਾਂ ਤਿੰਨਾਂ ਨੂੰ 307 ਦੇ ਪਰਚੇ ਤੇ ਦੇਤਾ।
ਆਹ ਖੜੇ ਜੀ ਤਿੰਨੇ ਜਣੇ।
ਕੀ ਇਹ ਇਨਸਾਫ ਹੈ? ਕੀ ਇਹ ਲਾਅ ਐਂਡ ਆਰਡਰ ਹੈ? ਉਹ ਲਾਰੈਂਸ ਬਿਸ਼ਨੋਈ ਦੀ ਤਾਂ 8 ਮਹੀਨੇ ਦੀ ਇਨਕੁਆਇਰੀ ਦਾ ਤੁਹਾਡੇ ਤੋਂ ਭੋਗ ਨਹੀਂ ਪੈ ਰਿਹਾ। ਉਹ ਤਾਂ ਹਾਈ ਕੋਰਟ ਨੇ ਤੁਹਾਨੂੰ ਤਲਬ ਕਰ ਲਿਆ ਜੀ ਏਡੀਜੀਪੀ ਨੂੰ, ਜਦ ਕਿ ਹੋਮ ਮਿਨਿਸਟਰ ਵੀ ਸੁੱਖ ਨਾਲ ਭਗਵੰਤ ਮਾਨ ਜੀ ਆਪ ਨੇ, ਜੇਲ੍ਹ ਮਿਨਿਸਟਰ ਵੀ ਆਪ ਨੇ। 8 ਮਹੀਨੇ ਉਹਦੀ ਇੰਟਰਵਿਊ ਦੀ ਇਨਕੁਆਇਰੀ ਦਾ ਸੱਚ ਸਾਹਮਣੇ ਨਹੀਂ ਆ ਸਕੇ। ਸਿੱਧੂ ਮੂਸੇ ਵਾਲੇ ਨੂੰ ਮਾਰਨ ਵਾਲਾ ਬੰਦੇ ਦਾ ਤੁਸੀਂ ਜੇਲ੍ਹਾਂ 'ਚ ਇੰਟਰਵਿਊ ਕਰਾਓ, ਤੇ ਜਿਹੜੇ ਆਪ ਦਾ ਨਿਤਨੇਮ ਕਰਦੇ ਹੋਣ, ਨੌ ਜਪਦੇ ਹੋਣ, ਗੁਰੂ ਨਾਲ ਜੁੜੇ ਹੋਣ, ਜਿਨ੍ਹਾਂ ਦਾ ਇਸ ਇਨਸੀਡੈਂਟ ਨਾਲ ਕੋਈ ਲੈਣਾ ਦੇਣਾ ਨਹੀਂ, ਉੱਥੇ ਜਾ ਕੇ ਗੁਰੂ ਘਰ 'ਚ ਗੋਲੀਆਂ ਚਲਾਉਣ ਲਈ ਤਾਂ ਮਿੰਟ ਲਾਇਆ, 100 ਤੋਂ ਵੱਧ ਫਾਇਰ ਕੀਤਾ, ਔਰ ਜਿਹੜੇ ਸੀ ਨਹੀਂ ਉਹਨਾਂ ਤੇ ਪਰਚਾ ਦੇਤਾ।
ਇਹ ਜਿਹੜਾ ਵਾਕਿਆ ਇਹ ਵਾਕਿਆ ਉਹ ਬਣਾਇਆ ਜਿਹੜਾ ਜਿਸ ਦਿਨ ਕਹਿੰਦੇ ਆ ਕੇ ਦੋ ਬੰਦੇ
ਹਾਂਜੀ, ਜਿਸ ਦਿਨ, ਹਾਂ, ਉਸ ਦਿਨ ਜੀ, ਉਸ ਦਿਨ ਦਾ ਪਹਿਲੇ 21 ਤਰੀਕ ਵਾਲਾ ਆ ਦੋ, ਇਹ 307 ਹੈ ਜੀ, ਮੁੜ ਕੇ 302 ਹੈ। ਇਹਨਾਂ ਨੂੰ 307 ਚ ਪਾਤਾ। ਇਹ ਵਿਚਾਰੇ ਆਪਦੇ ਘਰ ਵਿਆਹ ਸ਼ਾਦੀ ਦੇ ਉਸ ਦਿਨ ਵੀ ਨਹੀਂ ਸੀ, ਮਤਲਬ ਉਸ ਤੋਂ 2 ਦਿਨ ਪਹਿਲਾਂ ਵੀ ਨਹੀਂ ਸੀ ਕਿਤੇ, ਬਾਬਾ ਮਾਨ ਸਿੰਘ ਨੂੰ ਤਾਂ ਮਿਲੇ ਹੀ ਨਹੀਂ। ਇਹ ਤਾਂ ਕੇਵਲ ਤੇ ਕੇਵਲ ਜਦੋਂ 22 ਤਰੀਕ ਨੂੰ ਗਏ ਆ ਸ੍ਰੀ ਹਰਿਮੰਦਰ ਸਾਹਿਬ, 21 ਤਰੀਕ ਨੂੰ ਉੱਥੇ ਮੱਥਾ ਟੇਕਿਆ, ਗੁਰੂ ਸਾਹਿਬ ਦਾ ਸਰੋਪਾ ਲਿਆ। ਆ ਇਹਨਾਂ ਦੇ ਪੇਰੈਂਟਸ ਹੀ ਦੱਸ ਦਿੰਦੇ ਜੀ ਤੁਹਾਨੂੰ, ਕਲੀਅਰਲੀ ਤਰੀਕੇ ਨਾਲ ਦੱਸ ਦੋ ਜਿਹੜੀ ਮੈਨੂੰ ਗੱਲ ਦੱਸ ਦੇ।
ਵਾਹਿਗੁਰੂ ਜੀ, 21 ਤਰੀਕ ਨੂੰ ਸਵੇਰ ਗੁਰਦੁਆਰਾ ਸਾਹਿਬ ਆਪਣੇ ਪਿੰਡ ਦੇ ਜੂਠੇ ਬਰਤਨ ਖੜੇ ਉਹ ਸਾਫ਼ ਕਰਕੇ ਦੇ ਕੇ ਆਏ ਨੇ। ਉੱਥੋਂ ਸ਼ਾਮਾਂ ਨੂੰ ਹਰਿਮੰਦਰ ਸਾਹਿਬ ਮੱਥਾ ਟੇਕ ਕੇ ਆਏ ਨੇ। ਉੱਥੋਂ ਸਰੋਪਾ ਸਾਹਿਬ ਵੀ ਲੈ ਕੇ ਆਏ ਨੇ, ਜਿਹੜੇ ਮਿਲਣੀ ਦਿੱਤੇ ਜਿਨ੍ਹਾਂ ਨਾਲ ਮਿਲਣੀਆਂ ਕਰਨੀਆਂ ਹੈ। ਤੇ 22 ਤਰੀਕ ਨੂੰ ਮੁੜ ਕੇ ਇੱਥੋਂ ਵਾਪਸ ਜਾਂਦੇ ਨੇ।
ਆ ਮੈਂ FIR ਦੀ ਤੁਹਾਨੂੰ ਕਾਪੀ ਵਿਖਾ ਰਿਹਾ ਜੀ, ਇਹ ਬਾਅਦ ਚ ਪਾਇਆ 6, 7, 8 ਬਘੇਲ ਸਿੰਘ, ਗੁਰਪ੍ਰੀਤ ਸਿੰਘ ਤੇ ਨਿਸ਼ਾਨ ਸਿੰਘ ਚੱਕ ਕੇ ਪਰਚੇ 'ਚ ਪਾਤੇ। ਤੇ ਹੁਣ SIT ਬਣਾਤੀ ਹੈ, SIT ਵੀ ਕਮਾਲ ਦੀ ਬਣੀ ਹੈ, ਜੱਜ ਵੀ ਆਪ ਤੇ ਮੁਲਜ਼ਮ ਵੀ ਆਪ। ਬੀਬੀ ਜੀ, ਤੁਹਾਡੀ ਤਾਂ ਰਹਿਨੁਮਾਈ ਹੇਠ ਗੁਪਤਾ ਜੀ ਦੀ ਤਾਂ ਗੋਲੀਆਂ ਚੱਲੀਆਂ, ਤੇ ਉਹੀ SIT ਦੇ ਚੀਫ ਬਣ ਗਏ। ਭੂਪਤੀ ਜੀ ਨੇ SIT ਬਣਾਤੀ। ਹੁਣ ਇਹਨਾਂ ਨੇ SIT ਨੇ ਕੀ ਭੋਗ ਪਾਉਣਾ, ਤੁਸੀਂ ਮੇਰੇ ਤੋਂ ਬੈਟਰ ਜਾਣਦੇ। ਸਿਰਫ ਕਵਰ ਅਪ ਆਪਰੇਸ਼ਨ ਲਾਂਚ ਕੀਤਾ। ਮਾਤਾ ਜੀ, ਤੁਸੀਂ ਦੱਸੋ ਜਿਹੜੀ ਗੱਲ ਕਰਦੇ, ਤੁਸੀਂ ਵੀ ਦੱਸੋ ਆਪਦੇ ਘਰ ਦੇ ਜੇ ਹਾਲਾਤ ਮੈਨੂੰ ਦੱਸ।
ਇਨਸਾਫ ਮਿਲਣਾ ਚਾਹੀਦਾ।
ਵਿਚਾਰੇ ਰੋ ਰੋ ਬੁਰਾ ਹਾਲ ਹੋਇਆ ਇਹਨਾਂ ਦਾ।
ਫਸਾਇਆ ਗਿਆ, ਹੋਰ ਕੋਈ ਗੱਲ ਨਹੀਂ ਹੈ। ਇਹਨਾਂ ਦਾ ਬੇਟਾ ਨਿਹੰਗ ਦੇ ਬਾਣੇ ਚ ਹੈ।
ਹਾਂਜੀ।
ਬਾਣਾ ਸ਼ੁਰੂ ਤੋਂ ਬਾਣਾ ਪਾਉਂਦਾ ਸੀ।
ਬਾਣੇ ਕਰਕੇ ਉਹਨਾਂ ਫੜ ਲਿਆ ਬਾਣੇ।
ਬਾਣ ਸੋ ਆ ਸੁਣ, ਦੱਸੋ ਇੱਥੇ।
ਬਾਣਾ ਪਾਇਆ ਨਾ, ਬਾਣੇ ਕਰਕੇ ਉਹਨਾਂ ਫੜਿਆ ਵੀ ਬਾਣੇ ਚ ਨੇ ਤੇ ਵੀ।
ਬਾਣੇ ਕਰਕੇ ਹੀ ਫੜ ਲਿਆ ਕਹਿੰਦੇ।
ਤੇ ਬੇਰ ਸਾਹਿਬ ਗੁਰਦੁਆਰਾ ਸਾਹਿਬ ਤੋਂ ਮੱਥਾ ਟੇਕ ਕੇ ਬਾਹਰ
ਫਿਰ ਗੱਡੀ ਦੇ ਵਿੱਚੋਂ ਖਿੱਚ ਕੇ ਕੱਢਿਆ।
ਗੱਡੀ 'ਚ ਬੈਠੇ ਨੂੰ।
ਉਹ ਵਿਚਾਰੇ
ਨਹੀਂ, ਫੜਿਆ ਕਦੋਂ?
22 ਤਰੀਕ ਨੂੰ।
22 ਤਰੀਕ ਨੂੰ, 22 ਤਰੀਕ ਨੂੰ ਸਵੇਰੇ ਘਰੋਂ ਜਾਂਦੇ ਨੇ 22 ਤਰੀਕ ਨੂੰ।
21 22 ਨੂੰ ਇੱਥੋਂ ਗਏ ਨੇ, ਕੁਛ ਸਵੇਰੇ ਗਏ ਨੇ।
ਸਵੇਰੇ ਗਏ।
ਹਾਂਜੀ।
21 ਤਰੀਕ ਨੂੰ they are in Darbar, they've come from their house to Darbar Sahib. ਜਿਸ ਦਿਨ ਦੀ FIR ਹੈ, ਉਹ ਤਾਂ ਸੀ ਨਹੀਂ ਕਿਤੇ ਮੌਕੇ ਤੇ।
ਨਹੀਂ, ਬਾਈ ਨੂੰ ਫੜਿਆ ਕਿੱਥੋਂ ਫਿਰ, ਅਰੈਸਟ?
ਇਹ ਨਹੀਂ, ਇਹ ਗਏ ਬੇਰ ਸਾਹਿਬ ਗਏ ਜੀ। ਬੇਰ ਸਾਹਿਬ ਜਦੋਂ ਕੋਈ, ਦੇਖੋ, ਜਿਹੜਾ ਅੰਮ੍ਰਿਤਧਾਰੀ ਸਿੰਘ ਹੈ ਨਾ ਜੀ, ਜਦੋਂ ਉਹਨੇ ਜਾਣਾ ਹੈ, ਔਰ ਉਹ ਵੀ ਨਿਹੰਗ ਸਿੰਘ ਦਾ ਸਤਿਕਾਰ ਕਰਦਾ, ਉਹਨਾਂ ਨੂੰ ਪਤਾ ਲੱਗਿਆ ਬਾਬਾ ਜੀ ਨੇ ਤੇ ਇੱਧਰ ਵੀ ਚਲੇ ਗਏ ਔਰ ਬਾਬਾ ਜੀ ਨੂੰ ਦਰਸ਼ਨ ਕਰਦੇ ਕਰਦੇ ਇਹਨਾਂ ਨੂੰ ਨਾਲ ਪਰਚੇ 'ਚ ਪਾਤਾ। ਮਤਲਬ ਇਹਨਾਂ ਦਾ ਕੋਈ ਲੈਣਾ ਦੇਣਾ ਹੀ ਨਹੀਂ ਕਿਸੇ ਕੰਮ 'ਚ।
ਉਹ ਅਕਾਲ ਬੁੰਗਾ ਗੁਰਦੁਆਰੇ ਚ ਗਿਆ ਸੀ?
ਜੋ ਇਹ ਦੱਸਦੇ ਆ ਜੀ।
ਕਿੰਨੇ ਵਜੇ ਗਿਆ ਸੀ 22 ਤਰੀਕ ਨੂੰ?
ਉੱਥੇ ਨਹੀਂ, ਬੇਰ ਸਾਹਿਬ ਗੁਰਦੁਆਰਾ ਸਾਹਿਬ ਗਏ ਨੇ, ਉੱਥੋਂ ਮੱਥਾ ਟੇਕ ਕੇ ਬਾਹਰ ਆਣ ਕੇ ਆਪਣੀ ਗੱਡੀ 'ਚ ਬੈਠੇ ਨੇ, ਉੱਥੋਂ ਪੁਲਿਸ ਨੇ ਵਿੱਚੋਂ ਖਿੱਚ ਲਿਆ।
ਬੇਰ ਸਾਹਿਬ।
ਦੋ ਗੱਲਾਂ ਨੇ ਜੀ, ਦੋ ਗੱਲਾਂ ਸਮਝਾਇਓ।
ਹਾਂਜੀ।
ਇੱਕ ਤਾਂ ਤੁਸੀਂ ਉਹ ਦੱਸ ਰਹੇ ਜਦੋਂ ਅਰੈਸਟ ਕੀਤਾ।
ਨਹੀਂ, ਇਹ ਸਾਰਾ ਜਦੋਂ ਗਏ ਉਹਨਾਂ ਨੇ ਮੁਲਾਕਾਤ ਤੇ ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਵੀ ਸੱਚੀ ਸੱਚੀ ਸਾਨੂੰ ਗੱਲ ਦੱਸਿਓ ਵੀ ਕੀ ਗੱਲ। ਉਹਨਾਂ ਕਿਹਾ ਵੀ ਅਸੀਂ ਮਤਲਬ ਬੇਰ ਸਾਹਿਬ ਗੁਰਦੁਆਰੇ ਮੱਥਾ ਟੇਕ ਕੇ ਬਾਹਰ ਨਿਕਲੇ, ਗੱਡੀ ਦੇ ਵਿੱਚ ਬੈਠੇ ਆ ਤੇ ਪੁਲਿਸ ਨੇ ਸਾਨੂੰ ਬਾਣਾ ਵੇਖ ਕੇ ਤੇ ਮਤਲਬ ਗੱਡੀ 'ਚ ਜ਼ਬਰਦਸਤੀ ਖਿੱਚ ਲਿਆ।
ਤੁਸੀਂ ਤਿੰਨ ਨਿਹੰਗ ਸਿੰਘ ਸੀ ਜੀ, ਤਿੰਨਾਂ ਨੂੰ ਹੀ ਪਾਤਾ ਪਰਚੇ 'ਚ। 21 ਤਰੀਕ ਨੂੰ ਕਿਤੇ ਹੈ ਹੀ ਨਹੀਂ ਉੱਥੇ।
ਘਰ ਨੇ ਰਾਤ।
ਨਹੀਂ, ਇਹ ਦੋ ਪਰਚੇ ਆ ਨਾ ਜੀ। 23 ਤਰੀਕ ਨਹੀਂ, ਇੱਕ 21 ਤਰੀਕ ਦਾ ਪਰਚਾ ਤਾਂ ਜਿਹੜਾ ਕਬਜ਼ੇ ਵਾਲਾ ਇਹਨਾਂ ਨੇ ਕੀਤਾ, 307 ਜੀ ਚਲਾਈ ਹੈ। ਫਿਰ 23 ਤਰੀਕ ਦਾ ਉਹ ਜਿਹੜਾ ਦੂਜਾ 302 ਵਾਲਾ।
ਇੱਕ ਦਾ, ਇੱਕ ਫਿਰ 22 ਦਾ ਹੈਗਾ, ਇੱਕ ਅਗਲੇ ਦਿਨ ਦਾ, ਉਹ ਕਿਸੇ ਹੋਰ ਪਿੰਡ ਨਾਲ ਦੇ ਘਟਨਾ ਹੋਈ।
ਨਹੀਂ, ਇਹ ਨਹੀਂ ਕਿ ਕਿਸੇ ਹੋਰ ਪਿੰਡ ਵਾਲੇ ਨਹੀਂ ਹੈ ਜੀ। ਇਹਨਾਂ ਨੂੰ 21 ਤਰੀਕ ਵਾਲੇ ਪਰਚੇ 'ਚ ਪਾਇਆ ਜਿੱਦਣ ਇਹ ਆਪਦੇ ਪਿੰਡ ਸੀ ਜਾਂ ਦਰਬਾਰ ਸਾਹਿਬ ਗਏ ਸੀ।
ਮਤਲਬ they were arrested before this clash?
Yes. They, no. ਹਾਂ, before the 23rd clash. Yes. There was no clash on the 21. ਤੇ 21 ਤਰੀਕ ਨੂੰ ਤਾਂ ਕੋਈ ਕਲੈਸ਼ ਹੀ ਨਹੀਂ ਹੋਇਆ।
21 ਤਰੀਕ ਨੂੰ ਇਹ ਉੱਥੇ ਹੈ ਹੀ ਨਹੀਂ ਸੀਗਾ।
ਨਹੀਂ, 21 ਨੂੰ ਸਰ ਪਿੰਡ ਸੀ ਇਹ, ਪਿੰਡ ਬਾੜ।
ਪਹਿਲਾਂ ਇਹਨਾਂ ਦਾ ਪਿੰਡ ਹੈ ਜੀ ਬਾਠ, ਝੰਡੇਰ ਥਾਣੇ ਥੱਲੇ, ਹਲਕਾ ਅਜਨਾਲਾ। ਇਹ ਸ੍ਰੀ ਅੰਮ੍ਰਿਤਸਰ ਸਾਹਿਬ ਨੂੰ ਬਿਲੋਂਗ ਕਰਦੇ ਆ। ਇਹਨਾਂ ਦੇ ਘਰ 'ਚ ਕਿਸੇ ਵੀ ਗੁਰਸਿੱਖ ਦੇ ਔਰ ਖਾਸ ਤੌਰ ਤੇ ਜਿਹੜਾ ਬਾਣੇ 'ਚ ਹੋਵੇ, ਅੰਮ੍ਰਿਤਧਾਰੀ ਸਿੰਘ ਹੋਵੇ, ਉਹਦੇ ਘਰ 'ਚ ਨਿਤਨੇਮ ਪਹਿਲਾਂ ਇਹਨਾਂ ਦੇ ਸੁਖਮਨੀ ਸਾਹਿਬ ਦੇ ਪਾਠ ਹੋਏ ਆ, ਫਿਰ ਇਹ ਪਿੰਡ ਵਾਲੇ ਗੁਰੂ ਘਰ ਗਏ ਆ। 21 ਤਰੀਕ ਨੂੰ ਇਹ ਜਾ ਕੇ ਸ੍ਰੀ ਹਰਿਮੰਦਰ ਸਾਹਿਬ ਨਤਮਸਤਕ ਹੋ ਕੇ ਸਰੋਪਾ ਸਾਹਿਬ ਲੈ ਕੇ ਆਏ ਆਪਦੇ ਪਰਿਵਾਰ ਵਾਸਤੇ। ਫਿਰ ਇਹ ਗਏ ਕਿ ਚਲੋ ਗੁਰਪੁਰਬ ਆ ਰਿਹਾ ਹੈ। ਫਿਰ ਇਹ ਚਲੇ ਗਏ। ਅਗਲੇ ਦਿਨ 22 ਤਰੀਕ ਨੂੰ, ਮਗਰ 21 ਨੂੰ ਨਹੀਂ ਸੀ ਉੱਥੇ। 22 ਨੂੰ ਬੇਰ ਸਾਹਿਬ ਮੱਥਾ ਟੇਕਣ ਚਲੇ ਗਏ ਯਾਰ ਉੱਥੇ, ਕਿਉਂਕਿ ਇਹ ਸੀਗੇ ਬਾਣੇ 'ਚ, ਤੇ ਚੱਕ ਕੇ ਇਹਨਾਂ ਨੂੰ ਵੀ ਪਰਚੇ 'ਚ ਦੇਤਾ।
ਦਰਬਾਰ ਸਾਹਿਬ ਸੀਗੇ ਤੇ 21 ਤਰੀਕ ਨੂੰ ਘਰ ਮਤਲਬ?
ਨਹੀਂ, 22 ਨੂੰ ਜੀ, 22 ਨੂੰ ਗਏ ਆ ਨਾ ਤੇ ਬੇਰ ਸਾਹਿਬ। 21 ਤਰੀਕ ਦਾ ਤਾਂ ਮੈਂ ਦੇਖੋ, ਪਰਚਾ ਹੋ ਰਿਹਾ ਇਹ 21 ਤਰੀਕ ਦਾ। ਜਿਸ ਦਿਨ 21 ਤਰੀਕ ਦਾ ਪਰਚਾ ਹੋ ਰਿਹਾ, ਇਹ ਤਾਂ ਸੀ ਨਹੀਂ sultanpur lodhi. ਮੈਂ ਤੁਹਾਨੂੰ ਸੀਸੀਟੀਵੀ ਵਿਖਾ ਰਿਹਾ ਕਿ ਦਰਬਾਰ ਸਾਹਿਬ 'ਚ ਸੀ।
ਉਸ ਤੋਂ ਪਹਿਲਾਂ ਘਰ?
ਹਾਂ, ਉਸ ਤੋਂ ਪਹਿਲਾਂ ਘਰ ਸੀ। ਉਹ ਗੁਰੂ ਘਰ ਦੀ ਸੀਸੀਟੀਵੀ ਮੈਂ ਤੁਹਾਨੂੰ ਦੇ ਰਿਹਾ, ਜਦੋਂ ਗੁਰੂ ਘਰ ਬਰਤਨ ਮੋੜਨ ਗਏ ਆ। ਉਸ ਤੋਂ ਇੱਕ ਦਿਨ ਪਹਿਲਾਂ ਗੁਰੂ ਆਪ ਦੇ ਘਰ 'ਚ ਸੁਖਮਨੀ ਸਾਹਿਬ ਦਾ ਪਾਠ ਹੋਇਆ, ਜਿਹੜੇ ਪਿੰਡ ਵਾਲੇ ਗਵਾਹੀ ਦੇਣਗੇ ਕਿ ਇਹਨਾਂ ਦੇ ਪਿੰਡ ਘਰ ਅਖੰਡ ਪਾਠ ਸੀ। ਮਤਲਬ ਜਿਹੜੀ ਗੁਰਸਿੱਖ ਲੋਕਾਂ ਨਾਲ ਇਸ ਤਰੀਕੇ ਦਾ ਤਸ਼ੱਦਦ ਆ। ਗੁਰਦੁਆਰਾ ਸਾਹਿਬ ਬਰਤਨ ਮੋੜਨ ਗਏ ਆ ਜੀ 20 ਤਰੀਕ ਨੂੰ, 21 ਨੂੰ, ਸੌਰੀ, 21 ਨੂੰ, 21 ਤਰੀਕ।
ਖੜੇ ਕੀ
ਬਾਬਾ ਮਾਨ ਸਿੰਘ ਜੀ ਨਾਲ ਐਫੀਲੀਏਟਡ ਹੈਗੇ ਹੈ ਐਜ਼ ਅ ਨਿਹੰਗ, ਉਹਨਾਂ ਦੇ ਜੱਥੇ ਦਾ ਪਾਰਟ ਹੈ?
ਬਾਬਾ ਮਾਨ ਸਿੰਘ ਜੀ ਨਾਲ ਆਪ ਨਹੀਂ।
ਨਹੀਂ, ਸਾਡਾ ਕੋਈ ਨਹੀਂ।
22 ਤਰੀਕ ਨੂੰ ਵੀ ਇਹ ਬਾਬਾ
ਦੇਖੋ, ਮੈਂ ਕੋਈ ਇਹਨਾਂ ਨੂੰ ਕੋਈ ਇਹਨਾਂ ਮੇਰੇ ਕੋਲ ਗੱਲ ਆਈ ਜੀ, ਮੈਂ ਤਾਂ ਆਪਦੀ ਜੀਰੇ ਤਰੀਕ ਤੇ ਸੀ। ਮੈਂ ਕਿਹਾ ਤੁਸੀਂ ਜਲੰਧਰ ਆ ਜਾਓ, ਸਾਹਮਣੇ ਪ੍ਰੈਸ ਦੇ ਰੱਖ ਦਿਆਂਗੇ ਜੋ ਗੱਲ ਹੈ। ਮੈਨੂੰ ਕੱਲੀ ਮੈਂ ਤੁਹਾਡੇ ਕੋਲ ਤਾਂ ਲਿਆਇਆ ਕਿਉਂਕਿ ਇਹ ਮਾਤਾ ਜੀ ਰੋਈ ਤੁਰੀ ਜਾਂਦੇ ਆ, ਬੜੇ ਗਰੀਬ ਨੇ, ਮਿਹਨਤ ਕਰਨ ਵਾਲੇ ਲੋਕ ਨੇ, ਔਰ ਇਹਨਾਂ ਦੀ ਇਹ ਕਹਿੰਦੇ ਸਾਡੀ ਤਾਂ ਸਾਨੂੰ ਸਜ਼ਾ ਇਸ ਗੱਲ ਦੀ ਮਿਲ ਰਹੀ ਹੈ ਕਿ ਸਾਡਾ ਬੱਚਾ ਬਾਣੇ 'ਚ ਰਹਿੰਦਾ। ਔਰ ਬਾਣੇ ਦਾ ਦੱਸੋ, ਇੱਕ ਪਾਸੇ ਕਹਿੰਦੇ ਬਾਣੀ ਤੇ ਬਾਣੇ ਦਾ ਸਤਿਕਾਰ ਹੋਵੇ, ਦੂਜੇ ਪਾਸੇ ਜੋ ਹਾਲਾਤ ਮੌਜੂਦਾ ਮੁੱਖ ਮੰਤਰੀ ਨੇ ਬਣਾਏ ਆ ਬਾਣੇ ਵਾਲਿਆਂ ਦੇ, ਤੁਹਾਡੇ ਸਾਹਮਣੇ ਆ। ਮਤਲਬ they had nothing to do with, she was crying away. ਸੋ ਮੈਂ ਜੀਰੇ ਤੋਂ ਫ੍ਰੀ ਹੋ ਕੇ ਮੈਂ ਕਿਹਾ ਤੁਸੀਂ ਜਲੰਧਰ ਆ ਜਾਓ, ਆਪਾਂ ਜਲੰਧਰ ਪ੍ਰੈਸ ਅੱਗੇ ਸਾਰੀ ਗੱਲ ਰੱਖ ਦਿਆਂਗੇ ਕਿ ਇਹਨਾਂ ਨੂੰ ਇਨਸਾਫ ਮਿਲੇ। ਮਗਰ ਇਹਨਾਂ ਦੀ ਕੋਈ ਐਸੋਸੀਏਸ਼ਨ ਨਹੀਂ ਜੋ ਇਹ ਦੱਸਦੇ। ਹਾਂਜੀ, ਆ ਸੱਚ, ਇਹ ਨਾਲੇ ਦੋ ਭੈਣਾਂ ਜੀ, only brother of those two sisters. ਸੋ ਸਾਰੀ ਘਰ ਦੀ ਜ਼ਿੰਮੇਵਾਰੀ ਜਾਂ ਸਰਦਾਰ ਸਾਹਿਬ ਤੇ ਜਾਂ ਉਹ ਬੱਚੇ ਤੇ, ਜਿਹੜਾ ਵੈਸੇ ਅਖੰਡ ਪਾਠ ਪਾਠੀ ਹੈ ਜੀ।
ਹਾਂਜੀ।
ਪਾਠੀ ਆ ਜੀ, ਜਿਹੜਾ ਪਾਠੀ ਸਿੰਘ ਦੀ ਡਿਊਟੀ ਨਿਭਾਉਂਦਾ ਆ। ਅੱਜ ਦੀ ਵੀਡੀਓ ਘਰ ਦੀ, ਜਿੱਥੇ ਤਿਆਰੀਆਂ ਚੱਲ ਰਹੀਆਂ ਤੇ ਕਿੱਥੇ ਇੱਕ ਬੱਚੇ ਤੇ 307 ਲੱਗ ਗਈ ਆ, ਉਹ ਘਰੋਂ ਬੇਘਰ ਹੋਇਆ। ਇਹ ਇੱਥੇ ਬੈਠੇ ਆ, ਕੱਲ ਸ਼ਗਨ ਹੈ।
ਅਰੈਸਟਡ ਆ ਨਾ ਮੁੰਡਾ?
ਇਹ ਫੜਿਆ ਗਿਆ ਜੀ?
ਹਾਂਜੀ।
ਫੜਿਆ ਗਿਆ?
ਹਾਂ ਜੀ।
ਉਹ ਫੜ ਲਿਆ ਜੀ।
ਕੀ ਨਾਮ ਹੈ ਮੁੰਡੇ ਦਾ?
ਗੁਰਪ੍ਰੀਤ।
ਉਹ ਬਘੇਲ ਵੀ ਫੜ ਲਿਆ?
ਹਾਂਜੀ, ਬਘੇਲ।
ਉਹ ਤਿੰਨੇ ਫੜ ਲਏ ਜੀ, ਗੁਰਪ੍ਰੀਤ ਸਿੰਘ, ਬਘੇਲ ਸਿੰਘ ਤੇ ਨਿਸ਼ਾਨ ਸਿੰਘ।
ਤਿੰਨੇ ਇਕੱਠੇ ਫੜੇ।
ਤੁਸੀਂ ਇਹ ਦੇਖੋ, ਇਹ ਇੱਕ ਬਜ਼ੁਰਗ ਤੇ ਇੱਕ ਮਾਤਾ ਤੇ ਕੀ ਬੀਤ ਰਹੀ ਹੋਣੀ, ਭੈਣਾਂ ਤੇ ਕੀ ਬੀਤ ਰਹੀ ਹੋਣੀ। ਕੱਲ ਸ਼ਗਨ ਹੈ ਜੀ ਤੇ ਭਰਾ ਅੰਦਰ ਹੈ, ਘਰੇ ਹਲਵਾਈ ਲੱਗੇ, ਇਹ ਹਾਲਾਤ ਬਣੇ ਪਏ।
ਇਹਨਾਂ ਨੇ ਰਿਪੋਰਟ ਆਪਣੇ ਵੱਲੋਂ ਪਹਿਲਾਂ
ਕੋਈ ਵਿਚਾਰੇ ਏਡੇ ਜੋਗੇ ਨਹੀਂ ਜੀ, ਇਹ ਤਾਂ ਹੁਣੇ ਸਾਡੇ ਕੋਲ ਗੱਲ ਆਈ ਸਾਹਮਣੇ।
ਇਹ ਸਾਨੂੰ ਦਿੱਤਾ ਹੀ ਪਹਿਲੀ ਵਾਰੀ ਹੈ, ਪਹਿਲੀ ਚਾਂਸ ਪਿਆ ਨਹੀਂ ਇਹੋ ਜਿਹੇ।
ਆ ਇਹ ਵੀ ਦੱਸੋ ਖੁੱਲ ਕੇ ਆ, ਇੱਕ ਮਿੰਟ ਸੁਣ ਲਿਓ।
ਸਾਨੂੰ ਕੋਈ ਇਹੋ ਜਿਹੀ ਪ੍ਰੋਬਲਮ ਨਹੀਂ, ਕਿਸੇ ਕਿਸੇ ਪਾਰਟੀ ਨਾਲ ਸੰਬੰਧ ਨਹੀਂ, ਮਾੜੀ ਨਾਲ ਰੱਖੀਦਾ।
ਇੱਕ ਮਿੰਟ, ਇੱਕ ਮਿੰਟ, ਗੱਲ ਭਾਵਨਾ ਸੁਣ, ਕਹਿੰਦਾ ਸਾਨੂੰ ਕਦੇ ਇਹ ਜਿਹਾ ਚੱਕਰ ਪਿਆ ਹੋਵੇ ਤਾਂ ਅਸੀਂ ਜਾਈਏ।
ਪਹਿਲੀ ਚਾਂਸ ਵੀ ਸਾਨੂੰ ਸਮਝ ਨਹੀਂ ਲੱਗਦੀ ਵੀ ਕਿੱਥੇ ਜਾਈਏ, ਕਿੱਥੇ ਆਈਏ, ਨਾ ਆਈਏ।
ਪਹਿਲਾਂ ਪਹਿਲਾਂ ਕੋਈ ਪਰਚਾ ਨਹੀਂ ਹੈ?
ਕੁਛ ਨਹੀਂ ਹੈਗਾ ਵੀਰ ਜੀ, ਕੁਛ ਨਹੀਂ ਹੈਗਾ।
ਤੁਹਾਨੂੰ ਇਨਫੋਰਮੇਸ਼ਨ
ਉਹਦੇ ਦਰਬਾਰ ਸਾਹਿਬ ਤੋਂ ਤੁਸੀਂ ਪੁੱਛ ਸਕਦੇ, ਡਿਊਟੀ ਕਰਦਾ।
ਦਰਬਾਰ ਸਾਹਿਬ ਉਹਦੇ ਸਬੂਤ ਲੈ ਸਕਦੇ, ਪੁੱਛ ਸਕਦੇ ਵੀ ਕੋਈ ਹੈਗਾ।
ਤੁਹਾਨੂੰ ਪਤਾ ਕਿੱਦਾਂ ਚੱਲਿਆ, ਕਿਸ ਵੇਲੇ ਚੱਲਿਆ?
ਇਹਨਾਂ ਦਾ ਇੱਕ ਫੋਨ ਬੰਦ ਹੁੰਦਾ ਪਿਆ ਹੈ, ਬਿਲਕੁਲ ਫੋਨ ਬੰਦ।
ਫੋਨ ਬੰਦ ਆਉਂਦਾ।
ਬਾਰ-ਬਾਰ ਹੀ ਫੋਨ ਲਾਉਂਦੇ, ਫੋਨ ਬੰਦ, ਬਾਰ-ਬਾਰ ਲਾਉਂਦੇ, ਫੋਨ ਬੰਦ। ਮੁੜ ਕੇ ਅਗਲੇ ਸ਼ਾਮਾਂ ਨੂੰ ਇੱਕ ਸਿੰਘ ਨੇ ਦੱਸਿਆ ਵੀ ਉਹ ਮਤਲਬ ਪੁਲਿਸ ਨੇ ਚੱਕ ਲਏ ਨੇ।
ਅੱਛਾ, ਤੁਹਾਨੂੰ ਨਹੀਂ ਪਹਿਲਾਂ ਪਤਾ
ਮੈਂ ਕੁਛ ਨਹੀਂ ਪਤਾ ਸਾਨੂੰ, ਮਤਲਬ ਘੱਟ ਤੋਂ ਘੱਟ ਵੀ ਤੇ ਦਿਨ ਰਾਤ ਦਾ ਨਹੀਂ ਪਤਾ ਲੱਗਾ।
ਤੁਸੀਂ ਇੱਕ ਹੋਰ ਪ੍ਰੋਬਲਮ ਆਈਪੀ ਜੀ ਸਮਝੋ ਦੈਟ ਪਹਿਲੀ ਗੱਲ ਤਾਂ ਜਿਨ੍ਹਾਂ ਨੇ ਕਦੇ ਇਸ ਰਾਹ ਪਏ ਨਹੀਂ, ਕਦੇ ਇਹ ਜੀ ਗੱਲ ਨਹੀਂ, ਫਿਰ ਵਿੱਚ ਗੁਰਪੁਰਬ ਆ ਗਿਆ।
ਸਾਨੂੰ ਪਤਾ ਹੀ ਨਹੀਂ, ਜੇਲ੍ਹ ਦਾ ਮੂੰਹ ਕੀ ਬਣਦਾ।
ਵੈਸੀ ਗੁਰਪੁਰਬ ਕਰਕੇ ਸਾਰੇ ਜਿਨ੍ਹਾਂ ਦੀ ਭਾਵਨਾ ਨਾਲ ਜੁੜੇ ਲੋਕ ਆ, ਉਹ ਤਾਂ ਵੈਸੇ ਹੀ ਗੁਰੂ ਨੂੰ ਸਮਰਪਿਤ ਤੇ 2-3 ਦਿਨ ਉਹਦੇ ਚ ਲੰਘੇ, ਤਾਂ ਵਿਚਾਰੇ ਆਏ ਹੁਣ ਸੰਪਰਕ ਸ਼ੁਰੂ ਕੀਤਾ ਕਿ ਸਾਡੀ ਜਾਨ ਛਡਾਓ। ਇਹਨਾਂ ਨੂੰ ਤਾਂ ਆਪਦੇ ਘਰ ਮਤਲਬ ਵਿਆਹ ਸਮਾਗਮ ਇੱਕ ਪਾਸੇ ਰਹਿ ਗਿਆ, ਹੁਣ ਤਾਂ ਨਵੀਂ ਵਿਪਤਾ ਪੈ ਗਿਆ ਨਾ। ਅਗਲੇ ਕਹਿੰਦੇ ਅਸੀਂ ਇਹ ਜਿਹਾ ਝੂਠਾ ਕੇਸ ਲੜਨ ਦੇ ਸਮਰੱਥ 'ਚ ਆ, ਝੂਠਾ ਕੇਸ ਹੀ ਪਾਤਾ। ਸਿਰਫ ਇਹ ਗਲਤੀ ਕਿ ਮੱਥਾ ਟੇਕਣ ਕਿਉਂ ਚਲੇ ਗਿਆ, ਮਤਲਬ ਇਹਦਾ ਇਹੀ ਗਲਤੀ ਕਹਿ ਸਕਦੇ। ਜੇ ਨਾ ਮੱਥਾ ਟੇਕਣ ਜਾਂਦਾ ਤੇ ਨਾ ਗੁਰੂ ਦੇ ਬਾਣੇ 'ਚ ਹੁੰਦਾ ਤੇ ਸ਼ਾਇਦ ਛੱਡ ਦਿੰਦੇ ਪੁਲਿਸ। ਇਹ ਤਾਂ ਪੁਲਿਸ ਦਾ ਐਟੀਟਿਊਡ ਹੈ, ਇਹ ਰਵੱਈਆ ਹੈ ਪੁਲਿਸ ਦਾ। ਕੀ ਇਨਸਾਫ ਦੇਣਾ ਜੀ ਉਹਨਾਂ ਨੇ?
ਮਜੀਠੀਆ ਸਾਹਿਬ, ਤੁਹਾਨੂੰ ਇਹ ਮਿਲੇ ਆ ਪਰਿਵਾਰ, ਉਹਨਾਂ ਨੇ ਆਪਣਾ ਦੁੱਖ ਸਾਂਝਾ ਕੀਤਾ ਤੁਹਾਡੇ ਨਾਲ, ਤੁਹਾਡੀ ਅਗਲੀ ਕੀ ਰਣਨੀਤੀ ਹੋਊਗੀ ਫਿਰ?
ਨਹੀਂ ਦੇਖੋ ਵੀ ਅੱਜ ਦੀ ਡੇਟ 'ਚ ਤੁਹਾਡੇ ਸਾਹਮਣੇ ਲਿਆਏ ਆ, ਐਪਲੀਕੇਸ਼ਨ ਦਵਾਂਗੇ ਜੀ, ਮਗਰ ਇਹ ਡੀਜੀਪੀ ਨੂੰ, because ਜਿਹੜੇ ਐਸਐਸਪੀ ਸਾਹਿਬਾਂ ਨੇ ਉਹਨਾਂ ਨੇ ਕੀ ਇਨਸਾਫ ਦੇਣਾ? ਉਹ ਤਾਂ ਆਪ ਇੱਕ ਅਕਿਊਜ਼ਡ ਨੇ। ਮੈਂ ਸਮਝਦਾ ਸਾਰਾ ਕੰਮ ਗੋਲੀਆਂ ਤਾਂ ਉਹਨਾਂ ਨੇ ਚਲਵਾਈਆਂ ਨੇ। ਦੇਖੋ, ਸੀਐਮ ਨੇ ਹੁਕਮ ਦੇ ਦਿੱਤੇ, ਕਿਉਂ ਦੇ ਦਿੱਤੇ? ਕਿਉਂਕਿ ਬਾਬਾ ਬਲਬੀਰ ਸਿੰਘ ਸੀਐਮ ਸਾਹਿਬ ਦੇ ਆਨੰਦ ਕਾਰਜ 'ਚ ਇੱਕੋ ਬਾਬਾ ਜੀ ਨੇ, ਬਾਬਾ ਬਲਬੀਰ ਸਿੰਘ। ਸੀਐਮ ਸਾਹਿਬ ਨਾਲ ਸਾਂਝ ਕਿੰਨੀ ਹੈ ਤਾਂ ਮੈਂ ਉਦੋਂ ਹੀ ਵੀਡੀਓ ਫੋਟੋਆਂ ਨਾਲ ਸਾਂਝੀ ਕਰਤੀ ਹੈ। ਹੁਣ ਸੀਐਮ ਨੂੰ ਰਾਤ ਹੋ ਗਿਆ ਨਾ, ਚੜ ਗਿਆ ਨਾ ਜੋਸ਼ ਜਿਵੇਂ ਚੜਦਾ, ਤੁਹਾਨੂੰ ਵੀ ਪਤਾ ਤੇ ਮੈਨੂੰ ਵੀ ਪਤਾ, ਖਬਰਾਂ ਇੱਕ ਲੱਗੀਆਂ ਤੇ ਉਹਨੇ ਕਿਹਾ ਨਾ ਜੇ ਸਵੇਰ ਤੱਕ ਕਬਜ਼ਾ ਨਾ ਦਵਾਇਆ ਮੈਡਮ ਜੀ ਤੇ ਤੁਹਾਨੂੰ ਮੈਂ ਬਦਲ ਦੂੰ, ਤੇ ਮੈਡਮ ਨੇ ਚੱਕ ਤੇ ਫੱਟੇਗਾ। ਕੀ ਉੱਥੇ ਲਾਅ ਐਂਡ ਆਰਡਰ ਨੂੰ ਪੰਗਾ ਪੈਣ ਡਿਆ ਸੀ? ਕੀ ਉੱਥੇ ਗੋਲੀ ਚੱਲੀ ਸੀ? ਕੋਈ ਬੰਬ ਡਿੱਗ ਗਿਆ ਸੀਗਾ? ਜੇ ਬਾਅਦ ਚ ਵੀ ਤੁਸੀਂ ਉੱਥੇ 145 ਲਾਈ ਆ, ਔਰ ਮੈਂ ਬਾਰ-ਬਾਰ ਦੱਸਦਾ ਜੀ ਕਿ ਨਿਹੰਗ ਸਿੰਘਾਂ ਦਾ ਆਪਸ 'ਚ ਇੱਕ ਵਾਰੀ ਨਹੀਂ, ਅਨੇਕਾਂ ਵਾਰੀ ਇਹ ਜਿਹੇ ਇਨਸੀਡੈਂਟ ਹੁੰਦੇ ਰਹਿੰਦੇ ਆ, ਮਗਰ there was no law and order.
ਕਿ ਤੁਹਾਨੂੰ 100 ਫਾਇਰ ਕੱਢਣੇ ਪੈ ਜਾਣ ਔਰ ਜਿਹੜਾ ਗੁਰਸਿੱਖ ਤੁਹਾਡੇ ਹੱਥ ਆਵੇ ਤੇ ਉੱਤੇ ਤੁਸੀਂ 302 ਜਾਂ 307 ਲਾ ਕੇ ਅੰਦਰ ਨੂੰ ਤੋਰ ਦਿਓਗੇ? ਕੋਈ ਇਨਸਾਨੀਅਤ ਤਾਂ ਵਿਖਾਓ।
ਤੇ ਅੱਜ ਵੀ ਜਿਹੜੀ ਘਟਨਾ ਹੋਈ ਹੈ, 145 ਤੋੜ ਦਿੱਤੀ ਗਈ ਆ ਤੇ ਅੰਦਰ।
ਮੈਂ ਤੁਹਾਨੂੰ ਪਹਿਲੇ ਦਿਨ ਹੀ ਕਿਹਾ, 145 ਵੀ ਟੁੱਟੂ ਤੇ ਬਾਬਾ ਬਲਬੀਰ ਸਿੰਘ ਨੂੰ ਉਹ ਕਬਜ਼ਾ ਵੀ ਦਿੱਤਾ ਜਾਊ। ਇਹ ਸੀਐਮ ਦੀ ਕਮਿਟਮੈਂਟ ਹੈ। ਉਸ ਤੋਂ ਬਾਅਦ ਭੈਣ ਮਨਪ੍ਰੀਤ ਕੌਰ ਨੂੰ ਪ੍ਰਮੋਸ਼ਨ ਮਿਲੂ ਸਕੂਲ 'ਚ।
ਤੁਹਾਡੀ ਇਨਫੋਰਮੇਸ਼ਨ ਦੇ ਹਿਸਾਬ ਨਾਲ she still working?
100%। ਦੇਖੋ, ਹੁਣ ਉਹ ਦੇਖੋ, ਰੋਲਸ ਆਰ ਵਿਦ them, ਸਵੇਰੇ ਮਿਟਾ ਦੇਣ। 100% ਮੈਂ ਤੁਹਾਨੂੰ ਕਹਿ ਰਿਹਾ, she still works there. ਹੁਣ ਕੱਲਾ she comes as chief guest. ਜਦੋਂ ਸਰਕਾਰ ਬਣੀ ਹੈ, ਪਹਿਲਾਂ ਉੱਥੇ ਪ੍ਰੋਗਰਾਮ ਹੋਇਆ, ਫੁੱਲਾਂ ਦੀ ਵਰਖਾ ਨਾਲ ਭੈਣ ਜੀ ਮਨਪ੍ਰੀਤ ਕੌਰ ਜੀ ਦਾ ਉੱਥੇ ਸਵਾਗਤ ਹੋਇਆ। ਤੀਜ ਦਾ ਪ੍ਰੋਗਰਾਮ ਹੋਵੇ, ਭੈਣ ਜੀ ਤੇ ਡਾਕਟਰ ਗੁਰਪ੍ਰੀਤ ਕੌਰ ਜੀ ਦੋਵੇਂ ਜਾਣ। ਮਤਲਬ ਅਸਲ ਹੋਮ ਮਿਨਿਸਟਰ ਤਾਂ ਇਹਦੇ 'ਚ ਮੈਨੂੰ ਲੱਗਦਾ ਆਰਡਰ ਭੈਣ ਜੀ ਨੇ ਤੇ ਹੋਮ ਮਿਨਿਸਟਰ ਡਾਕਟਰ ਗੁਰਪ੍ਰੀਤ ਕੌਰ ਨੇ ਦਿੱਤੇ। ਸਾਡੇ ਵਾਲਾ ਤਾਂ ਮੈਨੂੰ ਲੱਗਦਾ ਇਕੱਲਾ ਹੁਕਮ ਵਜਾਉਣ ਤੇ ਹੀ ਸੀ। ਔਰ ਕੀ ਇਹ ਇੰਨੀ ਬੇਇਨਸਾਫੀ ਆ? ਇਹਨਾਂ 'ਚ ਮੈਂ ਉਸ ਦਿਨ ਵੀ ਫੋਟੋ ਕੀਤੀ ਸੀ ਆ ਜਿਹੜੇ, ਮੈਂ ਤਾਂ ਚਲੋ ਸਤਿਕਾਰ ਕਰਦਾ, ਇਹ ਨਾਲ ਬੈਠੇ ਬਾਬਾ ਜੀ ਤੇ ਮਿਸਿਸ ਬੈਠੇ ਆ। ਨੇੜ ਪਿਆਰ ਤੁਸੀਂ ਇਹ ਤੋਂ ਹੀ ਇਮੇਜਿਨ ਕਰ ਲਓ ਕਿੰਨਾ ਆ ਨਾਲ ਹੀ ਬੈਠੇ। ਇਸ ਲਈ ਕੱਲਾ ਇਹ ਆ ਵਿਆਹ ਸਮਾਗਮ ਦੀਆਂ ਜੀ। ਚਲੋ ਮੈਂ ਤਾਂ ਇਹ ਗੱਲਾਂ ਕਰਦਾ ਨਹੀਂ, ਮਗਰ ਬਾਬਾ ਜੀ ਨੂੰ ਵੀ ਪੁੱਛਣਾ ਚਾਹੁੰਦਾ ਕਿ ਥੋੜਾ ਗੁਰਸਿੱਖੀ ਦੀ ਗੱਲ ਕਰਦੇ ਹੋ, ਗੁਰਮਰਿਆਦਾ ਦੀ ਗੱਲ ਕਰਦੇ ਹੋ, ਥੋੜਾ ਸੋਚ ਤਾਂ ਲੈਂਦੇ ਗਏ ਕਿੱਧਰ ਹੋ? ਕਿਤੇ ਪਹਿਲੇ ਵਾਲਿਆਂ ਨੂੰ ਵੀ ਪੁੱਛ ਲੈਣਾ ਸੀਗਾ ਕਿ ਉਹਨਾਂ ਨਾਲ ਇਨਸਾਫ ਹੋਇਆ ਕਿ ਬੇਇਨਸਾਫੀ ਹੋਈ ਹੈ। ਮਤਲਬ ਮੈਂ ਇਹਨਾਂ ਗੱਲਾਂ 'ਚ ਨਹੀਂ, ਮਗਰ ਹੋ ਕੀ ਰਿਹਾ, ਹਾਲਾਤ ਕੀ ਬਣਾਤੇ ਗਏ ਆ ਕਿ ਤੁਹਾਡੇ ਹੱਥ ਜਿਹੜਾ ਵੀ ਕੋਈ ਬਾਣਾ ਪਾਏ ਅੰਮ੍ਰਿਤਧਾਰੀ ਸਿੰਘ ਮਿਲੂਗਾ, ਤੁਸੀਂ ਚੱਕ ਕੇ ਉਹਨੂੰ 307 ਜਾਂ 302 ਲਾ ਦਿਓਗੇ। ਔਰ ਅੱਜ ਤੱਕ ਆ ਫੇਅਰ ਐਂਡ ਲਵਲੀ ਬਾਬਾ, ਬਾਬਾ ਦਾਦੂਵਾਲ, ਹੋਰ ਬਾਬੇ, ਭਾਈ ਤੁਸੀਂ ਕੋਟ ਕਪੂਰੇ ਤਾਂ ਬੜਾ ਧਰਨਾ ਲਾਇਆ ਸੀ, ਚਲੋ ਜੋ ਉੱਥੇ ਹੋਇਆ ਗਲਤ ਹੋਇਆ, ਤੇ ਗੁਰੂ ਘਰ 'ਚ ਗੋਲੀ ਚੱਲ ਗਈ। ਹੁਣ ਤੁਹਾਡੇ ਕੀ ਪ੍ਰੋਬਲਮ ਹੋ ਗਈ ਹੈ? ਕਿੱਧਰ ਬੋਲਣ ਵੇਲੇ ਕੀ ਪ੍ਰੋਬਲਮ ਆ ਰਹੀ ਹੈ? ਕੱਲੀ ਸਾਂਝ ਹੈ ਕਿਉਂਕਿ ਇਲੈਕਸ਼ਨ ਇਕੱਠੇ ਲੜਨੀ ਆ? ਮਤਲਬ ਗੁਰੂ ਤੋਂ ਐਡੇ ਬੇਮੁਖ ਹੋ ਗਏ ਹੋ। ਹਾਂ, ਜਿੱਥੇ ਸਾਡੇ ਵੇਲੇ ਕੋਈ ਗਲਤੀ ਹੋਈ ਹੈ, ਖੁੱਲ ਕੇ ਬੋਲੋ, ਮਗਰ ਜੇ ਹੁਣ ਵਾਲਿਆਂ ਨੇ, ਤੁਹਾਡੇ ਭਾਈਵਾਲਾਂ ਨੇ ਗਲਤੀ ਕਰਤੀ ਤੇ ਹੁਣ ਕੀ ਪ੍ਰੋਬਲਮ ਆ ਗਈ ਭਾਈ? ਮਤਲਬ ਗੁਰੂ ਸਾਹਿਬ, ਗੁਰੂ ਦਾ ਗੁਰਪੁਰਬ ਉਹ ਪਿੱਛੇ ਰਹਿ ਗਿਆ, ਇਹਨਾਂ ਦੀ ਪੋਲਿਟਿਕਸ ਪਹਿਲਾਂ ਹੋ ਗਈ। ਮੈਨੂੰ ਵੀ ਬੜੇ ਫੋਨ ਆਏ ਆ ਕਿ ਆ ਬਾਬਾ ਜੀ ਦੇ ਖਿਲਾਫ ਤੁਸੀਂ ਨਾ ਬੋਲੋ। ਮੈਂ ਭਾਈ ਕਿਸੇ ਬਾਬਾ ਜੀ ਦੇ ਖਿਲਾਫ ਨਹੀਂ, ਮੈਨੂੰ ਤਾਂ ਢਿੱਡ 'ਚ ਇਹ ਪ੍ਰੋਬਲਮ ਹੈ ਕਿ ਗੁਰਪੁਰਬ ਤੋਂ ਪਹਿਲਾਂ ਉੱਥੇ 100 ਫਾਇਰ ਕੱਢਣ ਦਾ ਮਤਲਬ ਕੀ ਸੀ? ਗੁਰਪੁਰਬ ਤੋਂ ਪਹਿਲਾਂ ਉੱਥੇ ਕੋਈ ਲਾਅ ਐਂਡ ਆਰਡਰ the problem ਨਹੀਂ ਸੀ। ਅੰਮ੍ਰਿਤ ਵੇਲੇ ਤੁਹਾਨੂੰ ਪੁਲਿਸ ਨੂੰ ਦਾਖਲ ਹੋ ਕੇ, ਬੂਟ ਪਾ ਕੇ ਤੇ ਗੋਲੀਆਂ ਚਲਾ ਕੇ ਕਬਜ਼ਾ ਦਿਵਾਉਣ ਦੀ ਲੋੜ ਕੀ ਸੀ? ਕਿਹਨੂੰ ਤੁਸੀਂ ਖੁਸ਼ ਕਰਨਾ ਸੀ?
ਭੈਣ ਜੀ ਮਨਪ੍ਰੀਤ ਕੌਰ ਨੂੰ ਤੇ ਡਾਕਟਰ ਗੁਰਪ੍ਰੀਤ ਕੌਰ ਨੂੰ ਸੀਐਮ ਸਾਹਿਬ ਤੇ ਕਬਜ਼ਾ ਦਵਾਤਾ। ਸ਼ਾਇਦ ਪਹਿਲਾ ਹੀ ਮੁੱਖ ਮੰਤਰੀ ਹੋਇਆ ਜਿਹਨੇ ਗੁਰੂ ਘਰ ਤੇ ਕਬਜ਼ਾ ਕਰ ਲਿਆ, ਕਰਵਾਤਾ। ਹੁਣ 145 ਵੀ ਹਟੂ ਤੇ ਬਾਬਾ ਬਲਬੀਰ ਸਿੰਘ ਦੇ ਦਲ ਨੇ ਜਾ ਕੇ ਉੱਥੇ ਕਾਬਜ ਵੀ ਹੋ ਜਾਣਾ। ਇਹ ਫੈਕਟ ਹੋਣਾ। ਹੁਣ ਮੇਰੇ ਬੋਲਣ ਕਰਕੇ ਭਾਵੇਂ 4 ਦਿਨ ਡਿਲੇ ਹੋ ਜੇ, ਨਹੀਂ ਤਾਂ ਹੋਣਾ ਇਹੀ ਕੁਛ ਆ। ਮੈਂ ਤਾਂ ਇਹਨਾਂ ਦੀਆਂ ਰਮਜ਼ਾਂ ਚੰਗੀ ਤਰ੍ਹਾਂ ਸਮਝਦਾ ਭਾਈ। Thank you.
ਨੌਜਵਾਨਾਂ ਦੇ ਝੂਠੇ ਪਰਚੇ ਜਿਹੜੇ ਪਾਏ ਆ, ਕਿ ਪੰਜਾਬ 'ਚ ਇਸ ਤਰ੍ਹਾਂ ਦੇ ਹਾਲਾਤ ਕੀ ਕਹਿੰਦੇ?
ਨਹੀਂ, ਇਹ ਬਾਰ-ਬਾਰ ਹੋ ਰਿਹਾ ਜੀ। ਪਹਿਲਾਂ NSA ਲਾ ਦੇਣੀ ਉਹਨਾਂ ਨੌਜਵਾਨਾਂ ਨੂੰ। ਇਹਨਾਂ ਦੀ ਇਲੈਕਸ਼ਨ ਪ੍ਰੋਗਰਾਮ ਤੇ ਜਦੋਂ ਜਾਂਦੇ ਸੀ ਤਾਂ ਠੀਕ ਸੀ, ਮੁੜ ਕੇ ਉਹਨਾਂ ਤੇ NSA, ਅੱਜ ਇਹਨਾਂ ਨੌਜਵਾਨਾਂ ਤੇ 307, ਕਈਆਂ ਤੇ ਹਾਲੇ ਹੋਰ ਵੀ ਪੈਣੇ ਕੇਸ। ਜਦੋਂ 15-20 ਅਣਪਛਾਤੇ ਪਾਤੇ ਤੇ ਫਿਰ ਮਤਲਬ ਹਾਲੇ ਤਾਂ ਦਰਵਾਜ਼ਾ ਖੁੱਲ੍ਹਾ, ਜਿਹਨੂੰ ਮਰਜ਼ੀ ਧੂ ਲਓ, ਔਰ ਉਹਨਾਂ ਨੇ ਲਿਖਾਈ ਜਾਣੇ ਆਪਦੇ ਐਂਟੀ ਪਾਰਟੀ ਦੇ।
ਸਰ, ਜਿਹੜਾ ਢਿੱਲੋਂ ਬ੍ਰਦਰ ਦਾ ਕੀ ਉਸ ਤੋਂ ਬਾਅਦ?
ਹਾਂਜੀ।
ਉਹਨਾਂ ਦੀ ਸਾਰੀ ਬੇਲਾਂ ਵੀ ਰਿਜੈਕਟ ਹੋ ਗਈਆਂ, SHO ਦੀ ਬੇਲਾਂ ਰਿਜੈਕਟ ਹੋ ਗਈਆਂ, ਹਾਲੇ ਤੱਕ ਉਹ ਅਰੈਸਟ ਨਹੀਂ ਕਰ ਪਾ ਰਹੇ, ਕਿੱਥੇ ਤੱਕ?
ਨਹੀਂ, ਇਹਦੇ 'ਚ ਤਾਂ ਕਲੀਅਰ ਹੀ ਹੈ ਜੀ ਕਿ ਢਿੱਲੋਂ ਬ੍ਰਦਰਸ ਦੇ ਕੇਸ 'ਚ ਨਵਦੀਪ ਸਿੰਘ ਦੇ ਨਾਲ ਆਮ ਆਦਮੀ ਪਾਰਟੀ ਖਲੋਤੀ ਹੈ ਇੰਸਪੈਕਟਰ। ਉਹਦੀ ਬੇਲ ਕੱਲੀ ਲੋਅਰ ਕੋਰਟ ਚੋਂ ਨਹੀਂ, ਹਾਈ ਕੋਰਟ ਚੋਂ ਨਹੀਂ, ਰਿਵਿਊ ਪਟੀਸ਼ਨ ਪਾਈ, ਉਹ ਵੀ ਡਿਸਮਿਸ ਹੋ ਗਈ, ਮਗਰ ਅੱਜ ਤੱਕ ਪੁਲਿਸ ਉਹਨੂੰ ਫੜ ਨਹੀਂ ਰਹੀ।
ਨਹੀਂ ਤੁਹਾਨੂੰ
This goes to show law and order ਦਾ ਕੀ ਹਾਲਾਤ ਹੈ। ਅੱਜ ਲਾਰੈਂਸ ਬਿਸ਼ਨੋਈ ਦੇ 8 ਮਹੀਨੇ ਹੋ ਗਏ ਜੀ, 8 months they can not complete an inquiry ਕਿ ਇੰਟਰਵਿਊ ਹੋਇਆ ਕਿੱਥੇ। ਤੇ ਫਿਰ ਤੁਸੀਂ ਆਪ ਸਮਝ ਲਓ ਕਿਹੜਾ ਲਾਅ ਐਂਡ ਆਰਡਰ। 8 ਮਹੀਨੇ ਦੀ ਇਨਕੁਆਇਰੀ ਦਾ ਹੁਣ ਜੱਜ ਸਾਹਿਬ ਨੇ ADGP ਨੂੰ ਤਲਬ ਕਰ ਲਿਆ। Who is ADGP? Head of department. ਇਸ ਤੋਂ ਬਾਅਦ ਤਾਂ ਹੈ ਹੀ ਮਿਨਿਸਟਰ। ਇਹ ਸਮਝੋ ਮਿਨਿਸਟਰ ਜਾਂ ਚੀਫ ਮਿਨਿਸਟਰ ਜਿਹੜੇ ਆਪ ਨੇ, ਉਹਨਾਂ ਨੂੰ ਸਮਨ ਹੋ ਗਏ ਆ।
ਮਜੀਠੀਆ ਸਾਹਿਬ, ਤੁਸੀਂ ਨਾ ਰੋਪੜ ਤੋਂ ਥੋੜੇ ਦਿਨ ਪਹਿਲਾਂ ਲਾਈਵ ਹੋਏ ਸੀ ਮਾਈਨਿੰਗ ਵਾਲੀ ਜਗ੍ਹਾ ਤੇ।
ਹਾਂਜੀ ਹਾਂਜੀ।
ਤੇ ਕੱਲ ਵਿਧਾਨ ਸਭਾ 'ਚ ਤੁਹਾਡੀ ਤਾਂ ਗੈਰ ਆਈ, ਤੁਸੀਂ ਤਾਂ ਉੱਥੇ ਹੈ ਹੀ ਨਹੀਂ ਵਿਧਾਨ ਸਭਾ ਦੇ ਵਿੱਚ, ਪਰ ਤੁਹਾਡਾ ਨਾਮ ਜਿਹੜਾ ਉੱਥੇ ਫਿਰ ਵੀ ਗੂੰਜਦਾ ਰਿਹਾ। ਮੰਤਰੀ ਸਾਹਿਬ ਨੇ ਵੀ ਇਹ ਕਿਹਾ ਕਿ ਜਿਹੜੇ ਮਾਈਨਿੰਗ ਵਗੈਰਾ ਕਰਵਾਉਂਦੇ ਰਹੇ ਆ ਜਾਂ ਕਰਦੇ ਆ, ਇਹ ਸਾਰੇ ਹੀ ਹੈਗੇ ਆ ਅਕਾਲੀ ਦਲ, ਮਜੀਠੀਆ ਸਾਹਿਬ ਤੇ ਹੀ ਜਾ ਰਿਹਾ, ਮੇਰਾ ਤਾਂ ਕੋਈ ਲੈਣ ਦੇਣ ਹੀ ਨਹੀਂ ਹੈ।
ਪਰ ਇਸ ਮੁੱਦੇ ਤੇ ਸਰ ਤੁਸੀਂ ਆਪਣੇ ਫੇਸਬੁੱਕ ਤੇ ਇੱਕ ਪੋਸਟ ਵੀ ਜਿਹੜੀ ਹੈ ਪਾਈ ਹੋਈ ਹੈ।
ਪਹਿਲੀ ਗੱਲ ਤਾਂ ਤੁਸੀਂ ਵੇਖੋ, ਬੱਬੂ ਗੋਸ਼ੇ ਦੇ ਸੁਪਨੇ 'ਚ ਵੀ ਮੈਂ ਹੀ ਆਉਣਾ। ਉਹਨੂੰ ਕਹਿ ਕਿ ਵਿਧਾਨ ਸਭਾ ਲਾ ਲਵੇ, ਆਪਦੀ ਗੱਲ ਕਰ ਲਵੇ। ਤੇ ਕੱਲ ਜਿੰਨੀ ਉਹਨੂੰ ਜਿਸ ਤਰ੍ਹਾਂ ਉਹ ਆਇਆ ਹੋਇਆ ਸੀਗਾ ਤੈਸ਼ 'ਚ, ਮੈਨੂੰ ਲੱਗਦਾ ਉਹਨਾਂ ਦੇ ਟੱਬਰ ਨੂੰ ਤਾਂ ਫਿਕਰ ਪੈ ਗਿਆ ਹੋਣਾ ਕਿਤੇ ਦਿਮਾਗ ਦੀ ਨਾੜੀ ਨਾ ਪਾੜ ਜੇ।
ਫਿਰ ਮੈਨੂੰ ਕਹਿੰਦਾ ਜੀ ਉੱਥੇ ਮੇਰਾ ਕਰਾ ਲਓ ਨਾਰਕੋ ਟੈਸਟ। ਹੁਣ ਬੱਬੂ ਗੋਸ਼ੇ ਦਾ ਕਦੇ ਨਾਰਕੋ ਟੈਸਟ ਹੁੰਦਾ ਵੇਖਿਆ? ਪਹਿਲੀ ਵਾਰੀ ਹੋਣਾ। ਭਾਈ, ਜੇ ਤੁਸੀਂ ਐਡੇ ਸਾਫ਼ ਸੁਥਰੇ ਹੋ ਤੇ ਸੀਬੀਆਈ ਦੀ ਇਨਕੁਆਇਰੀ ਮਾਰਕ ਕਰ ਦਿਓ, ਕੰਮ ਮੁੱਕੇ। ਹਾਈ ਕੋਰਟ ਦੇ ਜਸਟਿਸ ਸ਼ਰਾਵਤ ਸਾਹਿਬ ਤਾਂ ਇੱਕ ਵਾਰੀ ਨਹੀਂ, ਕਿੰਨੀ ਵਾਰੀ ਖਿਚਾਈ ਕਰ ਰਹੇ ਕੋਰਟ, ਮੈਂ ਥੋੜੀ ਕਹਿ ਰਿਹਾ। ਤੇ ਦੂਜਾ ਮੇਰਾ ਯਾਰ ਤਾਂ ਹੈ ਕੇਜਰੀਵਾਲ, ਜਿਹਨੇ ਮੇਰੇ ਤੋਂ ਮਾਫੀ ਮੰਗੀ, ਸਾਡਾ ਆਪਸੀ ਪਿਆਰ ਹੈ। ਤੇ ਯਾਰ ਜਿਹੜਾ ਜਿਹਦਾ ਤੂੰ ਨਾਂ ਲੈਣਾ, ਉਹਦੀ ਤਾਂ ਮਾਈਨਿੰਗ ਕਰਾ ਰਿਹਾ ਤੂੰ, ਮੰਤਰੀ ਤੂੰ, ਤੇਰੇ ਬੈਕਯਾਰਡ 'ਚ ਹੋ ਰਹੀ ਹੈ, ਮਤਲਬ ਆਪਦੇ ਪਿੰਡ 'ਚੋਂ 5 ਕਿਲੋਮੀਟਰ ਦੂਰੀ ਤੇ ਹੋ ਰਹੀ ਹੈ। ਤੇ ਮੈਂ ਉਹ ਫੋਟੋ ਵੀ ਸਾਂਝੀ ਕੀਤੀ ਕਿ ਇਹਦਾ ਡੈਡੀ ਸੋਹਣ ਸੋ ਕਹਿੰਦਾ ਜੀ ਸਾਡਾ ਕਰਾ ਲਓ, ਪਤਾ ਨਹੀਂ ਡੀਐਨਏ ਟੈਸਟ, ਕਿਹੜਾ ਟੈਸਟ, ਮੈਂ ਕਿਹੜਾ ਕਰਾਉਣਾ ਜੀ, ਮੇਰਾ ਤਾਂ ਕੰਮ ਨਹੀਂ ਡੀਐਨਏ ਟੈਸਟ ਕਰਨਾ। ਮਗਰ ਮੈਂ ਕਹਿੰਦਾ ਸੀਬੀਆਈ ਇਨਕੁਆਇਰੀ ਮਾਰਕ ਕਰ ਦਿਓ, ਸਭ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋ। ਮਜੀਠੀਏ ਨੂੰ ਤਾਂ ਸਰਕਾਰ ਗਿਆ ਨੂੰ 7 ਸਾਲ ਹੋ ਗਏ, ਤੁਹਾਨੂੰ ਮਜੀਠੀਆ ਹੀ ਚੇਤੇ ਆਈ ਜਾਂਦਾ। ਹੌਸਲਾ ਕਰ ਲਓ, ਗਾਹ ਤੁਸੀਂ ਪਾ ਛੱਡਿਆ। 20,000 ਕਰੋੜ ਤੁਸੀਂ ਕਿਹਾ ਸੀ ਇਕੱਠਾ ਹੋਊਗਾ, ਉਹ ਹੁੰਦਾ ਨਹੀਂ। 6 ਰੁਪਏ ਹਾਈ ਕੋਰਟ ਨੇ ਉਹਦੀ ਖਿਚਾਈ ਕਰਤੀ, ਮਤਲਬ ਮਾਈਨਿੰਗ ਦਾ ਸੇਫ ਹੇਵਨ ਬਣਾਤਾ ਪੰਜਾਬ। ਜਿਵੇਂ ਵਰਜਨ ਆਈਲੈਂਡਸ ਹੁੰਦੀਆਂ ਨੇ ਨਾ ਜਾਂ ਸਵਿਸ ਅਕਾਊਂਟ ਹੁੰਦੇ ਕਿ ਜਿੱਥੇ ਮਰਜ਼ੀ ਇਲੀਗਲ ਮਾਈਨਿੰਗ ਕਰੋ, 6 ਰੁਪਏ ਦਿਓ ਤੇ 6 ਰੁਪਏ ਜੇ 100 ਟਰੱਕ ਕੱਢੇ, 10 ਟਰੱਕ ਦੇ ਦਿਓ, 90 ਟਰੱਕ ਬਾਹਰ ਕੱਢ ਦਿਓ ਤੇ ਤੁਹਾਡੀ ਪੱਕੀ ਕਰ ਦਿਓ। ਹਾਈ ਕੋਰਟ 'ਚ ਇੱਕ ਫਟਕਾਰ ਪੈ ਗਈ ਹੈ, ਏਜੀ ਸਾਹਿਬ ਕਹਿ ਕੇ ਆਏ ਆ ਕਿ this is policy ਗਲਤ ਹੈ ਇਹ ਪਾਲਿਸੀ। ਹਰ ਜਗ੍ਹਾ ਚੋਰ ਬਜ਼ਾਰੀ ਕਰਨੀ, ਕੰਮ ਆਪ ਕਰ ਰਹੇ ਆ। ਸੋਹਣ ਸਿਓ, ਬਚਿੱਤਰ ਸਿਓ, ਮੈਂ ਤਾਂ ਨਾਂ ਲੈ ਲੈ ਕੇ ਕਹਿ ਰਿਹਾ। ਫਿਰ ਕਹਿੰਦਾ ਜੀ ਆਪਣਾ ਇੱਕ ਉਹ ਬਚਿੱਤਰ ਹੈ, ਟਿੱਕਾ ਸਿੰਘ, ਇਹ ਸਭ ਆਪਸ 'ਚ ਰਿਸ਼ਤੇਦਾਰੀਆਂ ਇਹਨਾਂ ਦੀ ਕੀ ਆ, ਜੇ ਚਾਹਣਗੇ ਹਰਜੋਤ ਬੈਂਸ ਜੀ ਮੈਂ ਸਾਰਾ ਕੁਝ ਦੱਸ ਦੂੰ। ਫਿਰ ਕਹਿੰਦਾ ਜੀ ਉਹ ਵਕੀਲ ਆ ਬਲੈਕਮੇਲਰ। ਮਾਮਾ ਹੀਰ ਦਿਆ, ਤੈਨੂੰ ਜਿੱਦਣ ਮੈਂ ਮੁੱਦਾ ਚੁੱਕਦਾ ਉਦੋਂ ਹੀ ਪਤਾ ਲੱਗਿਆ ਬਲੈਕਮੇਲਰ ਹੈ। ਜੇ ਤੈਨੂੰ ਕੋਈ ਵਜ਼ੀਰ ਨੂੰ ਬਲੈਕਮੇਲ ਕਰ ਰਿਹਾ, ਤੂੰ ਪਰਚਾ ਦਰਜ ਕਰਾ ਦਿੰਦਾ। ਮਤਲਬ ਪਰਚਾ ਕਿਉਂ ਨਹੀਂ ਦਰਜ ਕਰਾਉਂਦੇ ਤੁਸੀਂ ਵਕੀਲ ਤੇ? ਜਸਟ ਗੋਜ਼ ਟੂ ਸ਼ੋ ਕਿ ਜਦ ਘਿਰ ਗਏ ਤੇ ਵਕੀਲ ਨੂੰ ਬਲੈਕਮੇਲਰ ਪਾਤਾ। ਤੇਰੇ ਕੋਲ ਆਡੀਓ ਹੈ। ਫਿਰ ਹਰਜੋਤ ਜੀ, ਆਡੀਓ ਕਿੰਨੇ ਚਿਰ ਦੀ ਜੇਬ 'ਚ ਪਾਈ ਫਿਰਦੇ ਨੇ, ਕਰਾ ਦੇਣਾ ਸੀ ਪਰਚਾ। ਪੁਲਿਸ ਵੀ ਤੁਹਾਡੀ। ਅੱਛਾ, ਸੋਨੀ ਤਾਂ ਜਮਾ ਹੀ ਤੁਹਾਡਾ ਕਮਾਊ ਪੁੱਤ ਬਣਿਆ। ਸੋਨੀ ਸਾਹਿਬ, ਵਿਵੇਕ ਸੋਨੀ ਜੀ ਨੇ ਤਾਂ ਚੱਕ ਫੱਟੇ ਦਿੱਤੇ ਆ। ਉਹ ਤਾਂ ਜਾਂਦੇ ਜਾਂਦੇ ਵੀ ਰੇਤਾ ਦੇ ਟਰੱਕ ਕਹਿੰਦੇ ਭਰ ਕੇ ਲੈ ਗਿਆ, ਕਿਤੇ ਹਿਸਾਬ ਕਿਤਾਬ ਕੋਈ ਰਹਿ ਨਾ ਜਾਵੇ। ਤੇ ਕਰਾ ਦਿਓ ਸੀਬੀਆਈ ਇਨਕੁਆਇਰੀ। ਹਾਲਾਤ ਤਾਂ ਇਹ ਬਣੇ ਪਏ ਆ, ਐਵੇਂ ਮਜੀਠੀਆ ਮਜੀਠੀਆ ਕਰੀ ਜਾਂਦੇ। ਮਜੀਠੀਆ ਦਾ ਫਿਕਰ ਘੱਟ ਕਰੋ। ਬਾਕੀ ਬੈਂਸ ਸਾਹਿਬ, ਨਾ ਸੀ ਉਹ ਨਾਰਕੋ ਟੈਸਟ ਦੀ ਲੋੜ, ਮੈਂ ਅੱਗੇ ਦੱਸਿਆ ਬੱਬੂ ਗੋਸ਼ੇ ਦੀ ਕਾਹਦੀ ਨਾਰਕੋ ਟੈਸਟ ਹੋਣਾ ਨਾ।